ਉੱਤਰਕਾਸ਼ੀ ਦੇ ਧਰਾਲੀ ਪਿੰਡ ਦੇ ਵਿੱਚ ਬੱਦਲ ਫਟਣ ਦੇ ਨਾਲ ਭਿਆਨਕ ਤਬਾਹੀ, ਹੜ੍ਹ ਦੇ ਵਿੱਚ ਵਹਿ ਗਏ ਕਈ ਘਰ, ਹੋਟਲ ਤੇ ਦੁਕਾਨਾਂ। ਰਾਹਤ ਕਾਰਜ ਦੇ ਵਿੱਚ ਜੁਟੀ ਫੌਜ। ਲੋਕਾਂ ਨੇ ਮੌਤ ਤੋਂ ਬਚਣ ਦੇ ਲਈ ਭੱਜਣ ਦੀ ਕੀਤੀ ਬੜੀ ਕੋਸ਼ਿਸ਼, ਪਰ ਨਹੀਂ ਹੋਏ ਕਾਮਯਾਬ। ਮੌਤ ਦੀਆਂ ਲਾਈਵ ਤਸਵੀਰਾਂ ਕੈਮਰਿਆਂ ਦੇ ਵਿੱਚ ਹੋਈਆਂ ਕੈਦ। ਹੁਣ ਤੱਕ ਚਾਰ ਮੌਤਾਂ ਦੀ ਖਬਰ। ਦਿੱਲੀ 'ਚ ਐਸਵਾਈਐਲ ਤੇ ਹੋਈ ਪੰਜਾਬ ਹਰਿਆਣਾ ਦੀ ਅਹਿਮ ਮੀਟਿੰਗ। ਮੁੱਖ ਮੰਤਰੀ ਮਾਨ ਬੋਲੇ, ਬੈਠਕ ਦੇ ਵਿੱਚ ਹੋਈਆਂ ਕੁਝ ਪੌਜ਼ੀਟਿਵ ਗੱਲਾਂ, ਅੱਗੇ ਵਧਣ ਦਾ ਮਿਲਿਆ ਰਸਤਾ। ਤਖਤਾਂ ਦੀ ਮਰਿਆਦਾ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਦੇ ਵਿਸ਼ੇਸ਼ ਇਜਲਾਸ ਦੇ ਵਿੱਚ ਮਤੇ ਪਾਸ। ਪ੍ਰਧਾਨ ਹਰਜਿੰਦਰ ਸਿੰਘ ਧਾਮੀ ਬੋਲੇ, ਸ੍ਰੀ ਅਕਾਲ ਤਖਤ ਸਾਹਿਬ ਹੀ ਪੰਥ ਦੀ ਸੁਪਰੀਮ ਸ਼ਕਤੀ, ਫੈਸਲਿਆਂ ਮੌਕੇ ਪੰਥਕ ਰਵਾਇਤਾਂ ਨੂੰ ਨਾ ਕੀਤਾ ਜਾਵੇ ਨਜ਼ਰਅੰਦਾਜ਼। ਡੇਰਾ ਮੁਖੀ ਰਾਮ ਰਹੀਮ ਨੂੰ ਮੁੜ ਮਿਲੀ ਚਾਲੀ ਦਿਨ ਦੀ ਪੈਰੋਲ। ਡੇਰਾ ਸਿਰਸਾ ਦੇ ਵਿੱਚ ਰਹਿਣਗੇ ਰਾਮ ਰਹੀਮ। ਐਸਜੀਪੀਸੀ ਨੇ ਜਤਾਇਆ ਸਖਤ ਇਤਰਾਜ਼, ਕਿਹਾ ਬੰਦੀ ਸਿੰਘਾਂ ਦੇ ਨਾਲ ਮਤਰੇਆ ਸਲੂਕ ਕਿਉਂ, ਦੋਹਰੇ ਚਿਹਰੇ ਤੇ ਸਰਕਾਰ ਦੇ ਵੀ ਸਪਸ਼ਟੀਕਰਨ। ਕੈਨੇਡਾ ਦੇ ਸਰੀ ਦਾ ਗੁਰੂ ਨਾਨਕ ਸਿੱਖ ਗੁਰਦੁਆਰਾ ਮੁੜ ਚਰਚਾ 'ਚ। ਗੁਰੂ ਘਰ ਦੇ ਕੰਪਲੈਕਸ ਦੇ ਵਿੱਚ ਖਾਲਿਸਤਾਨੀ ਐਮਬੈਸੀ ਕੀਤੀ ਸਥਾਪਿਤ। ਰਿਪਬਲਿਕ ਆਫ ਖਾਲਿਸਤਾਨ ਵਾਲਾ ਲਾਇਆ ਗਿਆ ਬੋਰਡ। ਰਾਹੁਲ ਗਾਂਧੀ ਤੇ ਸੁਪਰੀਮ ਕੋਰਟ ਦੀ ਟਿੱਪਣੀ ਤੇ ਪ੍ਰਿਯੰਕਾ ਗਾਂਧੀ ਨੂੰ ਇਤਰਾਜ਼, ਬੋਲੇ ਜੱਜ ਤੈਅ ਨਹੀਂ ਕਰਨਗੇ ਕਿ ਕੌਣ ਹੈ ਸੱਚਾ ਭਾਰਤੀ। ਵਿਰੋਧੀ ਧਿਰ ਦੇ ਲੀਡਰ ਨੇ ਰਾਹੁਲ, ਸਰਕਾਰ ਤੋਂ ਸਵਾਲ ਪੁੱਛਣਾ ਉਹਨਾਂ ਦਾ ਫਰਜ਼। ਟਰੰਪ ਦੀ ਵਾਰਨਿੰਗ ਤੇ ਵਿਰੋਧੀ ਧਿਰ ਨੇ ਘੇਰੀ ਸਰਕਾਰ। ਕਾਂਗਰਸ ਬੋਲੀ ਪ੍ਰਧਾਨ ਮੰਤਰੀ ਦੇ ਦੋਸਤ ਨੇ ਦਿੱਤਾ ਇੱਕ ਹੋਰ ਝਟਕਾ, ਟਰੰਪ ਦੇ ਏਜੰਡੇ ਅੱਗੇ ਸਰਕਾਰ ਨੇ ਟੇਕੇ ਗੋਡੇ। ਐਸਵਾਈਐਲ ਦੇ ਮੁੱਦੇ ਦੇ ਨਾਲ ਜੁੜੀ ਹੋਈ ਹੈ। ਦਿੱਲੀ ਦੇ ਵਿੱਚ ਐਸਵਾਈਐਲ ਤੇ ਅਹਿਮ ਮੀਟਿੰਗ ਹੋਈ। ਪੰਜਾਬ ਹਰਿਆਣਾ ਦੀ ਕੇਂਦਰ ਦੇ ਨਾਲ ਮੀਟਿੰਗ ਹੋਈ। ਕੁਝ ਚੀਜ਼ਾਂ ਪੌਜ਼ੀਟਿਵ ਹੋ ਰਹੀਆਂ ਨੇ ਤੇ ਇਸ ਮੀਟਿੰਗ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ bhagwant mann ਦੇ ਵੱਲੋਂ ਕਿਹਾ ਗਿਆ ਕਿ ਕੁਝ ਚੀਜ਼ਾਂ ਪੌਜ਼ੀਟਿਵ ਹੋ ਰਹੀਆਂ ਨੇ। ਇਹ ਮੁੱਦਾ ਨਾਸੂਰ ਬਣ ਚੁੱਕਿਆ, ਸਾਨੂੰ ਤਾਂ ਇਹ ਮੁੱਦਾ ਵਿਰਸੇ ਦੇ ਵਿੱਚ ਮਿਲਿਆ। ਹਰਿਆਣਾ ਪੰਜਾਬ ਦੇ ਲੋਕਾਂ ਦੀ ਕੋਈ ਵੀ ਲੜਾਈ ਨਹੀਂ ਹੈ। ਮੁੱਖ ਮੰਤਰੀ ਨੇ ਕਿਹਾ ਕਿ ਉਮੀਦ ਹੈ ਕਿ ਮੈਂ ਪੰਜਾਬ ਦਾ ਪੱਖ ਰੱਖਣ ਦੇ ਵਿੱਚ ਕਾਮਯਾਬ ਰਿਹਾ ਹਾਂ, ਕੁਝ ਅੱਗੇ ਵਧਣ ਦਾ ਰਸਤਾ ਮਿਲਿਆ। ਤੇਰਾਂ ਤਰੀਕ ਤੋਂ ਪਹਿਲਾਂ ਮੁੜ ਤੋਂ ਮਿਲਾਂਗੇ। ਸੀਐਮ ਦੇ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ। ਪਾਕਿਸਤਾਨ ਨੂੰ ਜਾਣ ਵਾਲਾ ਪਾਣੀ ਬੰਦ ਰਿਹਾ ਤਾਂ ਪੰਜਾਬ ਨੂੰ ਪਾਣੀ ਮਿਲ ਜਾਵੇਗਾ। ਤਾਂ ਹਰਿਆਣਾ ਦੇ ਸੀਐਮ ਨਾਇਬ ਸੈਣੀ ਨੇ ਵੀ ਕਿਹਾ ਕਿ ਚੰਗੇ ਮਾਹੌਲ ਦੇ ਵਿੱਚ ਬੈਠਕ ਹੋਈ, ਹੁਣ ਤੇਰਾਂ ਤਰੀਕ ਨੂੰ ਉਮੀਦ ਹੈ ਕਿ ਪੋਜ਼ਿਟਿਵ ਵੇ ਦੇ ਨਾਲ ਹੋਰ ਅੱਗੇ ਵਧਾਂਗੇ। ਦਰਅਸਲ ਇਸ ਤੋਂ ਪਹਿਲਾਂ ਵੀ ਚਾਰ ਦੌਰ ਦੀਆਂ ਬੈਠਕਾਂ ਹੋ ਚੁੱਕੀਆਂ ਨੇ। ਅੱਜ ਇਹ ਪੰਜਵੀਂ ਮੀਟਿੰਗ ਸੀ ਦੋਵੇਂ ਸੂਬਿਆਂ ਦੀ ਕੇਂਦਰ ਦੇ ਨਾਲ। ਤਾਂ ਐਸਵਾਈਐਲ ਦੇ ਮੁੱਦੇ ਤੇ ਕਾਫੀ ਲੰਬੀ ਚਰਚਾ ਚੱਲੀ ਤੇ ਉਸ ਤੋਂ ਬਾਅਦ ਹੁਣ ਇਹ ਜ਼ਿਕਰ ਕੀਤਾ ਗਿਆ ਦੋਵੇਂ ਸੂਬਿਆਂ ਦੇ ਮੁੱਖ ਮੰਤਰੀਆਂ ਦੇ ਵੱਲੋਂ ਕਿ ਤੇਰਾਂ ਤਰੀਕ ਨੂੰ ਮੁੜ ਤੋਂ ਜੋ ਕਿ ਇਹ ਮੀਟਿੰਗ ਹੋਵੇਗੀ, ਐਸਵਾਈਐਲ ਦੇ ਮੁੱਦੇ ਤੇ ਚਰਚਾ ਕੀਤੀ ਜਾਵੇਗੀ।
पंजाब और हरियाणा के बीच जो बातचीत का सिलसिला एस वाई एल के मामले में पहले से चल रहा है, उसका एक अगला पड़ाव था। माननीय जल शक्ति मंत्री सी आर पाटिल साहब वहाँ मौजूद थे, माननीय मुख्यमंत्री हरियाणा नायब सिंह सैनी मौजूद थे। बड़ी देर से मामला चल रहा है, मीटिंगें चल रही हैं, मामला माननीय सुप्रीम कोर्ट में चल रहा है।
तो आज अच्छे माहौल में बात हुई, कुछ चीज़ें पॉजिटिव हो रही हैं। उम्मीद है कि कुछ कदम आगे बढ़ा जाएगा, क्योंकि ये नासूर बन चुका है दोनों स्टेटों के लिए, ये राजनीतिक मुद्दा बन चुका है। हमें तो विरसे में मिला है, विरासत में मिला है। हमारी पंजाब और हरियाणा के लोगों की आपस में कोई लड़ाई नहीं है, लेकिन ये राजनीतिक लोगों ने इसको एक लड़ाई का कारण बनाया।
हमें पूर्ण विश्वास है कि तेरह तारीख को जब माननीय कोर्ट में जाएंगे तो और पॉजिटिव वातावरण के अंदर जाएंगे। अच्छी बातचीत हुई है।
स्टैंड अभी तक हमारा कायम है जो था पंजाब तो एस वाई एल पे वो तो है। हाँ, वो जो अभी एक नई प्रगति हुई है इंडस ट्रीटी वाली, तो पंजाब के पास डैम है, भाखड़ा है, पौंग है, शाहपुर कंडी है, रंजीत सागर है, पंजाब रोक सकता है उसको, फिर डाइवर्ट कर सकता है। तो अगर वो इंडस ट्रीटी रद्द ना हो, मैं यही दुआ करता हूं कि ट्रंप कोई ऐसा ट्वीट ना कर दे कि वो जो ट्रीटी थी वो बहाल कर दी मैंने, बस वो रद्द ही रहे और पानी मिल जाएगा हमें। और पंजाब को पानी मिल गया, पंजाब ने पानी से उगा के फसलें देश को देनी है।
वो सेकेंडरी विषय है, क्योंकि वो पानी आता है वो तो पंजाब को लोगों किसान को मिलेगा, हरियाणा के किसान को मिलेगा, राजस्थान के किसान को मिलेगा, तो सबको मिलेगा।
आप सहमत नहीं है?
नहीं नहीं सहमत है, पानी से क्यों सहमत नहीं है? नहीं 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 सहमत है।
सर, वो वाई एस एल की बात कर रहे हैं।
एस वाई एल को लेकर के चर्चा हो रही है, ये पॉजिटिव वे में आगे गया है।
एक बैठक और होनी है क्या तेरह तारीख से पहले?
ऐसे
एक और बैठक कह रहे हैं।
नहीं अभी।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਸ਼੍ਰੋਮਣੀ ਕਮੇਟੀ ਦੇ ਵਿਸ਼ੇਸ਼ ਇਜਲਾਸ ਦੀ। ਇਸ ਦੌਰਾਨ ਐਸਜੀਪੀਸੀ ਨੇ ਇਹ ਮਤਾ ਪਾਸ ਕੀਤਾ, ਜਿਸ ਦੇ ਜ਼ਰੀਏ ਕਿਹਾ ਗਿਆ ਕਿ ਸ੍ਰੀ ਅਕਾਲ ਤਖਤ ਸਾਹਿਬ ਹੀ ਪੰਥ ਦੀ ਸੁਪਰੀਮ ਸ਼ਕਤੀ ਹੈ, ਪੰਥਕ ਰਵਾਇਤਾਂ ਨੂੰ ਨਜ਼ਰਅੰਦਾਜ਼ ਨਾ ਕੀਤਾ ਜਾਵੇ। ਅੰਮ੍ਰਿਤਸਰ 'ਚ ਸ਼੍ਰੋਮਣੀ ਕਮੇਟੀ ਦਾ ਵਿਸ਼ੇਸ਼ ਇਜਲਾਸ ਹੋਇਆ ਤੇ ਇਸ ਦੌਰਾਨ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਬਣਾਈ ਰੱਖਣ ਦੇ ਲਈ ਮਤਾ ਪਾਸ ਕੀਤਾ ਗਿਆ, ਜਿਸ ਬਾਰੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਖੁਦ ਮੀਡੀਆ ਦੇ ਮੁਖਾਤਿਬ ਹੋਏ ਤੇ ਮਤੇ ਬਾਰੇ ਜਾਣਕਾਰੀ ਦਿੱਤੀ ਗਈ। ਸ਼੍ਰੋਮਣੀ ਕਮੇਟੀ ਵੱਲੋਂ ਪਾਸ ਕੀਤੇ ਗਏ ਮਤੇ ਦੇ ਵਿੱਚ ਕਿਹਾ ਗਿਆ ਕਿ ਸ੍ਰੀ ਅਕਾਲ ਤਖਤ ਸਾਹਿਬ ਪੰਥ ਦੀ ਸੁਪਰੀਮ ਸ਼ਕਤੀ ਹੈ, ਫੈਸਲਿਆਂ ਮੌਕੇ ਪੰਥਕ ਰਵਾਇਤਾਂ ਨੂੰ ਨਜ਼ਰਅੰਦਾਜ਼ ਨਾ ਕੀਤਾ ਜਾਵੇ। ਕੌਮ ਦੇ ਫੈਸਲੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੀ ਲਏ ਜਾਣਗੇ। ਬਾਕੀ ਚਾਰ ਤਖਤਾਂ ਦੇ ਨਾਲ ਸੰਬੰਧਿਤ ਸਥਾਨਕ ਮਾਮਲਿਆਂ 'ਚ ਉਹਨਾਂ ਦੇ ਸਲਾਹ ਮਸ਼ਵਰੇ ਤੋਂ ਬਿਨਾਂ ਦਖਲ ਨਾ ਦਿੱਤਾ ਜਾਵੇ।
ਸਾਹਿਬ ਜੀ ਦੀ ਕਿਰਪਾ ਤੇ ਬਖਸ਼ਿਸ਼ ਤਖਤ ਸ੍ਰੀ ਅਕਾਲ ਤਖਤ ਸਾਹਿਬ ਸਿੱਖ ਪੰਥ ਦੀ ਸੁਪਰੀਮ ਸ਼ਕਤੀ ਆ, ਜਿਹਦੇ ਤੋਂ ਕੋਈ ਵੀ ਸਿੱਖ ਕਦੇ ਮੁਨਕਰ ਨਹੀਂ ਹੋ ਸਕਦਾ। ਇਹੀਓ ਕਾਰਨ ਆ ਕਿ ਸਿੱਖ ਪੰਥ ਦੇ ਕੋਲ ਗੁਰੂ ਗ੍ਰੰਥ ਸਾਹਿਬ ਜੀ ਦਾ ਫਲਸਫਾ ਤੇ ਗੁਰੂ ਪੰਥ ਦਾ ਫਲਸਫਾ ਚੱਲਦਾ।
ਮਤੇ ਜ਼ਰੀਏ ਸ਼੍ਰੋਮਣੀ ਕਮੇਟੀ ਨੇ ਇਹ ਵੀ ਅਪੀਲ ਕੀਤੀ ਹੈ ਕਿ ਸਾਂਝੀ ਰਾਏ ਨਾ ਬਣਨ ਤੇ ਜਲਦਬਾਜ਼ੀ ਦੇ ਵਿੱਚ ਫੈਸਲੇ ਨਾ ਲਏ ਜਾਣ। ਸੰਬੰਧਿਤ ਤਖਤ ਸਾਹਿਬ ਦੇ ਜਥੇਦਾਰ ਨੂੰ ਫੈਸਲੇ ਦਾ ਹਿੱਸਾ ਲਾਜ਼ਮੀ ਬਣਾਇਆ ਜਾਵੇ। ਵਿਸ਼ੇਸ਼ ਸਥਿਤੀਆਂ ਨੂੰ ਛੱਡ ਕੇ ਸਿੰਘ ਸਾਹਿਬਾਨਾਂ ਦੀਆਂ ਮੀਟਿੰਗਾਂ ਪਹਿਲਾਂ ਐਲਾਨੀਆਂ ਜਾਣ। ਜੇ ਕੋਈ ਸਿੰਘ ਸਾਹਿਬ ਗੈਰ ਹਾਜ਼ਰ ਹਨ ਤਾਂ ਦਰਬਾਰ ਸਾਹਿਬ ਦੇ ਸਿੰਘ ਸਾਹਿਬਾਨਾਂ ਦੇ ਵਿੱਚੋਂ ਕਿਸੇ ਨੂੰ ਸ਼ਾਮਲ ਕੀਤਾ ਜਾਵੇ।
ਇਸ ਸੰਬੰਧ ਵਿੱਚ ਤਖਤ ਸਾਹਿਬਾਨ ਦੇ ਜਥੇਦਾਰ ਸਾਹਿਬਾਨ ਨੂੰ ਫੈਸਲੇ ਦਾ ਹਿੱਸਾ ਬਣਾਉਣਾ ਬਣਾਇਆ ਜਾਵੇ। ਸਾਂਝੀ ਰਾਏ ਨਾ ਬਣਨ ਤੇ ਇਸ ਮਾਮਲੇ ਵਿੱਚ ਕਾਹਲੀ ਵਿੱਚ ਫੈਸਲਾ ਨਾ ਲਿਆ ਜਾਵੇ। ਵਿਸ਼ੇਸ਼ ਕਾਰਨਾਂ ਕਰਕੇ ਤੁਰੰਤ ਫੈਸਲਾ ਲਏ ਜਾਣ ਦੇ ਹਾਲਾਤ। ਵਿਸ਼ੇਸ਼ ਕਾਰਨਾਂ ਕੀ ਆ ਵੀ ਕੋਈ ਐਮਰਜੈਂਸੀ ਆ ਜਾਂਦੀ ਆ, ਉਸ ਵੇਲੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਉਹ ਆਪਣੀ ਮੀਟਿੰਗ ਕਾਲ ਕਰ ਸਕਦੇ ਆ ਉਹਨਾਂ ਹਾਲਾਤਾਂ 'ਚ।
ਜ਼ਿਕਰਯੋਗ ਹੈ ਕਿ ਪਿਛਲੇ ਦਿਨਾਂ ਦੌਰਾਨ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਈ ਸੀ ਤੇ ਇਸੇ ਮੌਕੇ ਤਖਤ ਸ੍ਰੀ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਰਣਜੀਤ ਸਿੰਘ ਗੌਰ ਦੀਆਂ ਸੇਵਾਵਾਂ ਬਹਾਲ ਕਰ ਦਿੱਤੀਆਂ ਗਈਆਂ ਸਨ, ਜਿਸ ਤੇ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ ਇਸ ਫੈਸਲੇ ਤੇ ਸਖਤ ਇਤਰਾਜ਼ ਜਤਾਉਂਦੇ ਹੋਏ ਅਕਾਲ ਤਖਤ ਸਾਹਿਬ ਤੇ ਦਮਦਮਾ ਸਾਹਿਬ ਦੇ ਜਥੇਦਾਰਾਂ ਸਣੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਸੀ। ਹਾਲਾਂਕਿ ਬਾਅਦ ਦੇ ਵਿੱਚ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਪੂਰਾ ਵਿਵਾਦ ਹੱਲ ਹੋਣ ਦੀ ਗੱਲ ਕਹੀ ਸੀ ਤੇ ਇਸ ਦੇ ਵਿਚਾਲੇ ਹੀ ਸ਼੍ਰੋਮਣੀ ਕਮੇਟੀ ਦੇ ਵੱਲੋਂ ਇਹ ਅਹਿਮ ਮਤਾ ਪਾਸ ਕੀਤਾ ਗਿਆ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, news eighteen punjab. ਰੁਖ ਕਰਾਂਗੇ ਅਗਲੀ ਖਬਰ ਦਾ। ਕੈਨੇਡਾ ਦੇ ਸਰੀ ਦਾ ਗੁਰਦੁਆਰਾ ਮੁੜ ਚਰਚਾਵਾਂ ਦੇ ਵਿੱਚ ਹੈ। ਗੁਰਦੁਆਰਾ ਕੰਪਲੈਕਸ ਦੇ ਵਿੱਚ ਖਾਲਿਸਤਾਨੀ ਐਮਬੈਸੀ ਸਥਾਪਿਤ ਕੀਤੀ ਗਈ ਹੈ। ਗੁਰੂ ਨਾਨਕ ਸਿੱਖ ਗੁਰਦੁਆਰਾ ਕੰਪਲੈਕਸ ਤੇ ਬਕਾਇਦਾ ਬੋਰਡ ਲਗਾ ਦਿੱਤਾ ਗਿਆ ਹੈ। ਰਿਪਬਲਿਕ ਆਫ ਖਾਲਿਸਤਾਨ ਵਾਲਾ ਬੋਰਡ ਲਗਾਇਆ ਗਿਆ। ਤੁਹਾਨੂੰ ਅਸੀਂ ਬੋਰਡ ਦੀਆਂ ਤਸਵੀਰਾਂ ਵੀ ਵਿਖਾ ਰਹੇ ਹਾਂ। ਐਸ ਐਫ ਜੇ ਵੱਲੋਂ ਇਹ ਬੋਰਡ ਲਗਾਇਆ ਗਿਆ। ਖਾਲਿਸਤਾਨ ਦੂਤਾਵਾਸ ਵਾਲਾ ਬੋਰਡ ਲੱਗਣ ਤੇ ਹੁਣ ਸਵਾਲ ਵੀ ਉੱਠ ਰਹੇ ਨੇ। ਰਿਪੋਰਟਸ ਦੇ ਮੁਤਾਬਿਕ ਜਿਸ ਗੁਰਦੁਆਰਾ ਕੰਪਲੈਕਸ ਦੇ ਵਿੱਚ ਇਹ ਅਖੌਤੀ ਖਾਲਿਸਤਾਨੀ ਐਮਬੈਸੀ ਸਥਾਪਿਤ ਕੀਤੀ ਗਈ ਹੈ, ਉਸ ਇਮਾਰਤ ਨੂੰ ਬ੍ਰਿਟਿਸ਼ ਕੋਲੰਬੀਆ ਸਰਕਾਰ ਦੇ ਵੱਲੋਂ ਜਾਰੀ ਫੰਡ ਦੇ ਨਾਲ ਬਣਾਇਆ ਗਿਆ। ਹਾਲ ਹੀ ਦੇ ਵਿੱਚ ਇਸੇ ਇਮਾਰਤ ਤੇ ਇੱਕ ਲੱਖ ਪੰਜਾਹ ਹਜ਼ਾਰ ਡਾਲਰ ਵਾਲੀ ਲਿਫਟ ਲਗਾਈ ਗਈ ਹੈ। ਕਿਹਾ ਜਾ ਰਿਹਾ ਹੈ ਕਿ ਇਹ ਪੈਸਾ ਵੀ ਬ੍ਰਿਟਿਸ਼ ਸਰਕਾਰ ਦੇ ਵੱਲੋਂ ਹੀ ਜਾਰੀ ਕੀਤਾ ਗਿਆ ਸੀ। ਜ਼ਿਕਰੇ ਖਾਸ ਹੈ ਕਿ ਭਾਰਤ ਤੇ ਕੈਨੇਡਾ ਦੇ ਵਿਚਾਲੇ ਪਹਿਲਾਂ ਹੀ ਡਿਪਲੋਮੈਟਿਕ ਤਣਾਅ ਚੱਲ ਰਿਹਾ ਹੈ ਤੇ ਇਸ ਦੇ ਵਿਚਾਲੇ ਅਖੌਤੀ ਖਾਲਿਸਤਾਨੀ ਐਮਬੈਸੀ ਸਥਾਪਿਤ ਕਰਨ ਤੇ ਇਹ ਤਣਾਅ ਹੋਰ ਵੀ ਵੱਧ ਸਕਦਾ ਹੈ।
ये जो खालिस्तान का नाम ले रहे हैं बाहर बैठ के, ये हिंदुस्तान में सिखों को कमजोर कर रहे हैं। और मैं कनाडा की गवर्नमेंट को अपील करूंगा, इन लोगों पे कार्रवाई होनी चाहिए, सख्त से सख्त कार्रवाई होनी चाहिए। और मैं विदेश मंत्रालय के मंत्री जयशंकर जी को कहूंगा कि इस पे पूरा एक्शन होना चाहिए, क्योंकि ये लोग सिख समाज को बदनाम करना चाहते हैं। है कितने हैं, गिनती के भी नहीं है, लेकिन वो कुछ ना कुछ करते रहते हैं कि सिख जो है हिंदुस्तान में कमजोर हो।
ਅਗਲੀ ਖਬਰ ਕੱਟੜ ਖਾਲਿਸਤਾਨੀ ਵਿਰੋਧੀ ਸੁੱਖੀ ਚਹਿਲ ਦੀ ਮੌਤ ਦੇ ਮਾਮਲੇ ਦੇ ਨਾਲ ਜੁੜੀ ਹੋਈ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਦਾ ਵੱਡਾ ਬਿਆਨ ਸਾਹਮਣੇ ਆਇਆ। ਪੁਲਿਸ ਦਾ ਕੈਟ ਸੀ ਸੁੱਖੀ ਚਹਿਲ। ਸਿਮਰਨਜੀਤ ਮਾਨ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਯੂਐਸ ਦੇ ਵਿੱਚ ਸ਼ੱਕੀ ਹਾਲਾਤ ਦੇ ਵਿੱਚ ਸੁੱਖੀ ਚਹਿਲ ਦੀ ਮੌਤ ਹੋਈ ਹੈ। ਕਤਲ ਦਾ ਵੀ ਸ਼ੱਕ ਜਤਾਇਆ ਜਾ ਰਿਹਾ ਹੈ। ਦੋਸਤ ਦੇ ਘਰ ਖਾਣਾ ਖਾਣ ਤੋਂ ਬਾਅਦ ਦਰਅਸਲ ਤਬੀਅਤ ਵਿਗੜੀ ਸੀ। ਇਸ ਦੌਰਾਨ ਸੁੱਖੀ ਚਹਿਲ ਦੀ ਮੌਤ ਹੋ ਗਈ। ਜ਼ਿਕਰੇ ਖਾਸ ਹੈ ਕਿ ਸੁੱਖੀ ਚਹਿਲ ਖਾਲਿਸਤਾਨੀ ਰੈਫਰੈਂਡਮ ਖਿਲਾਫ ਅਮਰੀਕਾ ਦੇ ਵਿੱਚ ਆਵਾਜ਼ ਬੁਲੰਦ ਕਰ ਰਹੇ ਸੀ ਤੇ ਹਰ ਪਲੇਟਫਾਰਮ ਤੇ ਖਾਲਿਸਤਾਨ ਦਾ ਵਿਰੋਧ ਕਰ ਰਹੇ ਸੀ। ਇਸ ਦੇ ਵਿਚਾਲੇ ਸੁੱਖੀ ਚਹਿਲ ਦੇ ਭਰਾ ਦਿਲਾਵਰ ਚਹਿਲ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਵੀ ਪਾਈ ਹੈ ਜੋ ਕਾਫੀ ਚਰਚਾ ਵਿੱਚ ਹੈ। ਦਿਲਾਵਰ ਨੇ ਲਿਖਿਆ ਹੈ ਕਿ ਕੁੱਤਾ ਜਦੋਂ ਮਾਲਕ ਨੂੰ ਵੀ ਪੈ ਜਾਵੇ ਤਾਂ ਮਾਲਕ ਕੁੱਤੇ ਦਾ ਕੋਈ ਨਾ ਕੋਈ ਹੱਲ ਕਰਦਾ ਹੈ। ਹੁਣ ਕਿਸ ਦਾ ਹੱਲ ਕਿਸ ਨੇ ਕੀਤਾ ਤੇ ਕਿਵੇਂ ਕੀਤਾ, ਇਹ ਪਤਾ ਤੁਸੀਂ ਆਹ ਫੋਟੋ ਦੇਖ ਕੇ ਆਪ ਕਰਨਾ। ਇਸ ਪੋਸਟ ਵਿੱਚ ਦਿਲਾਵਰ ਨੇ ਸੁੱਖੀ ਚਹਿਲ ਨੂੰ ਸੁੱਖੀ ਕੈਟ ਲਿਖਿਆ। ਇਸ ਪੋਸਟ ਦੇ ਨਾਲ ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਨੇ ਕਿ ਆਖਿਰ ਦਿਲਾਵਰ ਕਿਸ ਪਾਸੇ ਵੱਲ ਇਸ਼ਾਰਾ ਕਰ ਰਹੇ ਨੇ, ਚਹਿਲ ਦੀ ਮੌਤ ਨੂੰ ਕਤਲ ਦੱਸ ਰਹੇ ਨੇ ਜਾਂ ਫਿਰ ਕੋਈ ਹੋਰ ਇਸ਼ਾਰਾ ਕੀਤਾ ਜਾ ਰਿਹਾ।
ਪੁਲਿਸ ਦਾ ਕੈਟ ਸੀਗਾ, ਪੁਲਿਸ ਦਾ ਕੈਟ ਸੀਗਾ ਉਹ। ਇੱਥੇ ਜਿਹੜੇ ਕੈਟ ਜਲੰਧਰ ਦੇ ਵਿੱਚ ਸ਼ਾਇਦ ਬਹੁਤ ਸਾਲ ਪਹਿਲਾਂ ਸਰਬਜੀਤ ਸਿੰਘ ਵਿਰਕ ਜਿਹੜੇ ਡੀਜੀਪੀ ਸੀ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਜਿਹਦੇ 'ਚ ਉਹਨਾਂ ਨੇ ਕਿਹਾ ਸੀ ਤਿੰਨ ਸੌ ਕੈਟ ਅਸੀਂ ਕੰਮ ਲੈ ਕੇ ਅਲੱਗ-ਅਲੱਗ ਆਇਡੈਂਟੀਟੀਜ਼ ਤੇ ਦੁਨੀਆ ਦੇ ਵਿੱਚ ਸੈਟਲਡ ਕੀਤੇ ਨੇ, ਤੇ ਸੁੱਖੀ ਚਾਹਲ ਜਿਹੜਾ ਉਹਨਾਂ ਵਿੱਚੋਂ ਤਿੰਨ ਸੌ 'ਚ ਇਹ ਵੀ ਇੱਕ ਸੀਗਾ। ਪਤਾ ਨਹੀਂ ਕਿਉਂ ਮਰਡਰ ਹੋਇਆ। ਜਿਨ੍ਹਾਂ ਨੇ ਕੰਮ ਹੀ ਇਹੋ ਜਿਹੇ ਪੁੱਠੇ ਕੀਤੇ ਹੋਣ ਤੇ ਫਿਰ ਉਹਨਾਂ ਦਾ ਚੰਗਾ ਅੰਤ ਵੀ ਕਿੱਦਾਂ ਹੁੰਦਾ।
ਮੇਰਾ ਖਿਆਲ ਸਿੱਖਾਂ ਨੂੰ ਮਾਰਨਾ ਨਹੀਂ ਜੀ ਚਾਹੀਦਾ। ਇਹਦਾ ਇਹ ਫਿਰ ਰਿਜ਼ਲਟ ਚੰਗੇ ਨਹੀਂ ਨਿਕਲਦੇ, ਜਿਵੇਂ ਹੁਣ ਇੰਦਰਾ ਗਾਂਧੀ ਦਾ, ਫਿਰ ਵੈਦਿਆ ਦਾ, ਹੋਰ ਸਾਰੇ ਜਰਨੈਲ ਭੱਜੇ ਫਿਰਦੇ ਆ, ਲੌਕ ਐਂਡ ਕੀ ਦੇ ਥੱਲੇ ਰਹਿੰਦੇ ਆ। ਇਹ ਸਿੱਖਾਂ ਨੂੰ ਐ ਨਹੀਂ ਸਰਕਾਰ ਤੋਂ ਮਰਵਾਉਣਾ ਚਾਹੀਦਾ। ਇਹ ਸਾਡੇ ਰੜਕਦੀ ਰਹਿੰਦੀ ਹੈ।
ਮੇਰੇ ਖਿਆਲ ਨਾਲ ਉਹ ਅਮਰੀਕਨ ਸਿਟੀਜ਼ਨਸ਼ਿਪ ਸੀ ਕਿ ਉਹਦੇ ਕੋਲੋਂ, ਔਰ ਉਹ ਖਾਲਿਸਤਾਨ ਦੇ ਅਗੇਂਸਟ ਬੋਲਦਾ ਰਿਹਾ, ਇਹਨਾਂ ਦੇ ਰੈਫਰੈਂਡਮ ਦੇ ਅਗੇਂਸਟ, ਔਰ ਇੱਕ ਆਵਾਜ਼ ਬੁਲੰਦ ਕਰਦਾ ਸੀਗਾ। ਔਰ ਉਹਦਾ ਇੱਕ ਆਪਣਾ ਚੈਨਲ ਵੀ ਸੀ ਖਾਲਸਾ ਟੁਡੇ। ਉਹਦੀ ਇੱਕ ਤਰੀਕੇ ਨਾਲ ਉਹਨੇ ਆਪਣਾ ਐਨ ਜੀ ਓ ਵਗੈਰਾ ਜੋ ਵੀ ਬਣਾਇਆ ਸੀਗਾ। ਔਰ ਇੱਕਦਮ ਖਾਣੇ ਤੋਂ ਬਾਅਦ ਅਗਰ ਮੌਤ ਹੁੰਦੀ ਹੈ ਤੇ ਡੈਫੀਨੇਟਲੀ ਇੱਕ ਸ਼ੱਕ ਦੇ ਘੇਰੇ ਦੇ ਵਿੱਚ ਗੱਲ ਆ ਜਾਂਦੀ ਹੈ। ਤਾਂ ਮੈਂ ਸਮਝਦਾ ਵੀ ਅਮਰੀਕਨ ਗਵਰਨਮੈਂਟ ਇਸ ਦੇ ਉੱਤੇ ਬਿਲਕੁਲ ਇਹ 'ਤੇ ਜਾਂਚ ਵੀ ਹੋਊਗੀ ਤੇ ਜੇ ਭਾਰਤ ਸਰਕਾਰ ਨੂੰ ਵੀ ਕਿਸੇ ਤਰੀਕੇ ਨਾਲ ਕੋਈ ਇਨਫੋਰਮੇਸ਼ਨ ਜਾਂ ਕਿੱਦਾਂ ਹੋਊ ਤੇ ਉਹ ਅਮਰੀਕਨ ਗਵਰਨਮੈਂਟ ਨੂੰ ਕਹਿ ਕੇ ਜਿਹੜੀ ਇਹ ਜਾਂਚ ਨੂੰ ਮੁਕੰਮਲ ਕੀਤਾ।
ਤਾਂ ਖਾਲਿਸਤਾਨ ਵਿਰੋਧੀ ਦੀ ਮੌਤ ਤੇ ਸਾਬਕਾ ਐਮਪੀ ਸਿਮਰਨਜੀਤ ਸਿੰਘ ਮਾਨ ਦਾ ਇਹ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਪੁਲਿਸ ਕੈਟ ਉਹਨਾਂ ਨੂੰ ਦੱਸਿਆ। ਇਸ ਦੇ ਵਿਚਾਲੇ ਸੁੱਖੀ ਚਹਿਲ ਦੇ ਭਰਾ ਦੇ ਵੱਲੋਂ ਸੋਸ਼ਲ ਮੀਡੀਆ ਤੇ ਜੋ ਕਿ ਪੋਸਟ ਪਾਈ ਗਈ ਹੈ, ਉਹ ਵੀ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਦਰਅਸਲ ਜੋ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆਈ ਹੈ ਕਿ ਆਪਣੇ ਕਿਸੇ ਦੋਸਤ ਦੇ ਘਰ ਡਿਨਰ ਤੇ ਗਏ ਸਨ, ਤਾਂ ਡਿਨਰ ਕਰਨ ਤੋਂ ਬਾਅਦ 'ਚ ਹੀ ਉਹਨਾਂ ਦੀ ਤਬੀਅਤ ਖਰਾਬ ਹੁੰਦੀ, ਇਸ ਦੇ ਚੱਲਦਿਆਂ ਉਹਨਾਂ ਦੀ ਜਾਨ ਚਲੀ ਗਈ ਤੇ ਇਸ ਨੂੰ ਲੈ ਕੇ ਹੁਣ ਵੱਖ-ਵੱਖ ਪ੍ਰਤੀਕਰਮ ਵੀ ਸਾਹਮਣੇ ਆ ਰਹੇ ਨੇ, ਜੋ ਕਿ ਸੁੱਖੀ ਚਹਿਲ ਦੇ ਭਰਾ ਦਿਲਾਵਰ ਚਹਿਲ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਵੀ ਪਾਈ ਗਈ ਹੈ ਜੋ ਕਾਫੀ ਚਰਚਾ 'ਚ ਹੈ, ਜਿਸ ਦੇ ਵਿੱਚ ਉਹਨਾਂ ਨੇ ਕਈ ਤਰੀਕੇ ਦੇ ਇਸ਼ਾਰੇ ਵੀ ਕੀਤੇ ਨੇ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਡੇਰਾ ਮੁਖੀ ਰਾਮ ਰਹੀਮ ਦੀ। ਰਾਮ ਰਹੀਮ ਇੱਕ ਵਾਰ ਫਿਰ ਜੇਲ੍ਹ ਤੋਂ ਬਾਹਰ ਆ ਗਿਆ। ਇਸ ਵਾਰ ਉਸ ਨੂੰ ਚਾਲੀ ਦਿਨ ਦੀ ਪੈਰੋਲ ਮਿਲੀ ਹੈ, ਜਿਸ ਦਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਵਿਰੋਧ ਕੀਤਾ ਹੈ।
ਡੇਰਾ ਸਿਰਸਾ ਮੁਖੀ ਰਾਮ ਰਹੀਮ ਮੁੜ ਤੋਂ ਜੇਲ੍ਹ ਤੋਂ ਬਾਹਰ ਆ ਗਿਆ। ਇਸ ਤੋਂ ਪਹਿਲਾਂ ਇਸੇ ਸਾਲ ਨੌਂ ਅਪ੍ਰੈਲ ਨੂੰ ਉਸ ਨੂੰ ਫਰਲੋ ਮਿਲੀ ਸੀ, ਪਰ ਹੁਣ ਚੌਦ੍ਹਵੀਂ ਵਾਰ ਉਸ ਨੂੰ ਫਰਲੋ ਨਹੀਂ ਸਗੋਂ ਪੈਰੋਲ ਮਿਲੀ ਹੈ, ਉਹ ਵੀ ਚਾਲੀ ਦਿਨ ਦੀ। ਰੋਹਤਕ ਦੀ ਸੁਨਾਰੀਆ ਜੇਲ੍ਹ ਤੋਂ ਪੁਲਿਸ ਦੇ ਸਖਤ ਪਹਿਰੇ ਦੇ ਹੇਠ ਰਾਮ ਰਹੀਮ ਸਿਰਸਾ ਪਹੁੰਚਿਆ। ਇੱਥੇ ਹੀ ਉਹ ਚਾਲੀ ਦਿਨ ਪੈਰੋਲ ਕੱਟੇਗਾ। ਸਿਰਸਾ ਡੇਰੇ ਪਹੁੰਚਣ ਤੋਂ ਬਾਅਦ ਉਸਨੇ ਆਪਣੇ ਪੈਰੋਕਾਰਾਂ ਦੇ ਲਈ ਇੱਕ ਵੀਡੀਓ ਸੰਦੇਸ਼ ਜਾਰੀ ਕੀਤਾ।
प्यारे साध संगत जी, हर बार की तरह आपके दर्शन के लिए हाजिर हुए हैं और आप हर बार हमारी बात को मानते हैं, सो आपसे हाथ जोड़ के प्रार्थना है कि अपने अपने घरों में रहिएगा। जैसे आपको जिम्मेदार या एडम वाले सेवादार भाई बताएंगे, गाइड करेंगे, उसके अनुसार आपने सेवा करनी है।
ਰਾਮ ਰਹੀਮ ਨੂੰ ਪੈਰੋਲ ਮਿਲਣ ਦਾ ਵਿਰੋਧ ਸ਼ੁਰੂ ਹੋ ਗਿਆ। ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਸਵਾਲ ਚੁੱਕੇ ਕਿ ਸਜ਼ਾ ਪੂਰੀ ਕਰਨ ਦੇ ਬਾਵਜੂਦ ਬੰਦੀ ਸਿੰਘ ਤਾਂ ਅਜੇ ਵੀ ਜੇਲ੍ਹਾਂ ਦੇ ਵਿੱਚ ਬੰਦ ਨੇ, ਪਰ ਦੂਜੇ ਪਾਸੇ ਰਾਮ ਰਹੀਮ ਨੂੰ ਵਾਰ-ਵਾਰ ਪੈਰੋਲ ਮਿਲ ਰਹੀ ਹੈ, ਜਿਸ ਤੇ ਸਰਕਾਰ ਨੂੰ ਆਪਣੀ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ। ਉਧਰ ਦਿੱਲੀ ਦੇ ਵਿੱਚ ਅਕਾਲੀ ਲੀਡਰ ਪਰਮਜੀਤ ਸਿੰਘ ਸਰਨਾ ਨੇ ਵੀ ਰਾਮ ਰਹੀਮ ਦੀ ਪੈਰੋਲ ਤੇ ਇਤਰਾਜ਼ ਜਤਾਇਆ, ਜਦਕਿ ਰਾਮ ਰਹੀਮ ਦੇ ਵਕੀਲ ਦੇ ਮੁਤਾਬਕ ਸਭ ਕੁਝ ਕਾਨੂੰਨ ਦੇ ਹਿਸਾਬ ਨਾਲ ਹੋ ਰਿਹਾ ਹੈ।
ਕੋਈ ਸਰਕਾਰਾਂ ਜਿਹੜੀਆਂ ਅੱਜ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਤਿੰਨ ਸੌ ਪੰਜਾਹ ਸਾਲਾਂ ਮਨਾ ਰਹੇ ਜੀ, ਤੇ ਜੇ ਇੱਕ ਬੰਦਾ ਜਿਹੜਾ ਜੇਲ੍ਹ 'ਚ ਵੀ ਪਰੋਲ ਤੇ ਬਾਹਰ ਵੀ ਪਰੋਲ, ਤੇ ਸਾਡੇ ਵਿਚਾਰੇ ਸਿੰਘ ਜਿਹੜੇ ਅੰਦਰ ਬੈਠੇ ਆ, ਇਹ ਤਾਂ ਮੇਰਾ ਖਿਆਲ ਹੁਣ ਆਪਣਾ ਕੋਈ ਰਹੀ ਨਹੀਂ, ਕਿਉਂਕਿ ਉਹਦਾ ਸਮਝ ਲਓ ਤੁਸੀਂ ਉਹ ਕਾਨੂੰਨ ਉਹਦੇ ਲਈ ਆਪਣਾ ਵੱਖਰੀ ਕਿਸਮ ਦਾ ਬਣਿਆ।
ਮੈਨੂੰ ਅਫਸੋਸ ਹੈ ਇਸ ਗੱਲ ਦਾ ਕਿ ਕਿਸੇ ਦੀ ਨਹੀਂ ਸੁਣੀ ਜਾ ਰਹੀ, ਨਾ ਸ਼੍ਰੋਮਣੀ ਕਮੇਟੀ ਦੀ, ਨਾ ਸ਼੍ਰੋਮਣੀ ਅਕਾਲੀ ਦਲ ਦੀ, ਨਾ ਕਿਸੇ।
ਇਵੇਂ ਬੀਜੇਪੀ ਦੇ ਕਈ ਆਗੂ ਕਹਿ ਬੈਠੇ ਕਿ ਇਹਨਾਂ ਦੀ ਰਿਹਾਈ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਮੈਂ ਸਰਕਾਰ ਪਾਸ ਬੇਨਤੀ ਕਰਦਾ, ਇਤਨਾ ਵਿਤਕਰਾ ਸਿੱਖ ਕੌਮ ਨਾਲ ਕਰਨਾ ਤੁਹਾਡਾ ਠੀਕ ਨਹੀਂ ਹੈ।
हैं। जितनी बार भी पूज्य गुरु जी को पैरोल या फरलो दी जाती है स्टेट की कॉम्पिटेंट अथॉरिटी द्वारा, वो कानूनी दायरे के अंदर ही दी जाती है। उनकी बनती पैरोल ही उन्हें हमेशा दी जाती है और उनकी बनती पैरोल ही आज चालीस दिन की उन्हें दी गई है। इस चालीस दिन के दौरान, इस चालीस दिन की पैरोल के दौरान पूज्य गुरु संत गुरमीत राम रहीम सिंह जी इंसा डेरा सच्चा सौदा सिरसा में रहेंगे।
ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਰਾਮ ਰਹੀਮ ਨੂੰ ਇਕਾਨਵੇਂ ਦਿਨ ਦੀ ਛੁੱਟੀ ਮਿਲੀ। ਹੁਣ ਤੱਕ ਤਿੰਨ ਵਾਰ ਉਹ ਜੇਲ੍ਹ ਤੋਂ ਬਾਹਰ ਆ ਚੁੱਕਿਆ ਹੈ। ਇਸ ਸਾਲ ਪਹਿਲਾਂ ਉਸ ਨੂੰ ਅਠਾਈ ਜਨਵਰੀ ਤੋਂ ਸਤਾਈ ਫਰਵਰੀ ਤੱਕ ਤੀਹ ਦਿਨ ਦੀ ਪੈਰੋਲ ਮਿਲੀ ਸੀ। ਫਿਰ ਨੌਂ ਅਪ੍ਰੈਲ ਤੋਂ ਤੀਹ ਅਪ੍ਰੈਲ ਤੱਕ ਇੱਕੀ ਦਿਨ ਦੀ ਪੈਰੋਲ ਮਿਲੀ ਅਤੇ ਹੁਣ ਪੰਜ ਅਗਸਤ ਤੋਂ ਤੇਰਾਂ ਸਤੰਬਰ ਤੱਕ ਜੇਲ੍ਹ ਤੋਂ ਬਾਹਰ ਰਹੇਗਾ। ਡੇਰਾ ਮੁਖੀ ਨੂੰ ਬੈਕ ਟੂ ਬੈਕ ਜੇਲ੍ਹ ਤੋਂ ਛੁੱਟੀ ਮਿਲ ਰਹੀ ਹੈ। ਦੋ ਸਾਧਵੀਆਂ ਦੇ ਨਾਲ ਰੇਪ ਅਤੇ ਕਤਲ ਦੇ ਮਾਮਲੇ ਦੇ ਵਿੱਚ ਰਾਮ ਰਹੀਮ ਨੂੰ ਪੰਚਕੂਲਾ ਕੋਰਟ ਨੇ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਜ਼ਾ ਸੁਣਾਈ ਸੀ, ਜਿਸ ਦੇ ਤਹਿਤ ਉਹ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਹੈ। ਪਰ ਉਸ ਦੇ ਵਾਰ-ਵਾਰ ਜੇਲ੍ਹ ਤੋਂ ਬਾਹਰ ਆਉਣ ਦਾ ਸਿੱਖ ਹਲਕਿਆਂ ਦੇ ਵਿੱਚ ਭਾਰੀ ਵਿਰੋਧ ਹੈ। Bureau report, news eighteen.